ਸਰ, ਇੱਥੇ ਆਏ ਨੂੰ ਮੇਰੇ ਖਿਆਲ ਹੋਏਗਾ ਚਾਰ ਕੁ ਦਿਨ ਕਿ ਨਹੀਂ? ਹਾਂਜੀ, ਚਾਰ ਕੁ ਦਿਨ ਹੀ ਹੋਏ ਜੀ।
ਅੱਜ ਇਹਨਾਂ ਦੇ ਜਵਾਈ ਦਾ ਸੀਗਾ ਭੋਗ ਤੇ ਭੋਗ ਤੇ ਜਾਣਾ ਸੀਗਾ, ਉਹ ਕਾਹਲੀ ਸੀਗੀ ਤੇ ਕਾਹਲੀ ਕਾਹਲੀ ਲੰਘਣ ਲੱਗੇ, ਪੈਰ ਪੂਰ ਫਸ ਗਿਆ।
ਕੀ ਨਾਮ ਜੀ?
ਨਰਮਲ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ?
ਸਰ, ਇੱਥੇ ਆਏ ਪਏ ਸੀ, ਮੇਰੇ ਸਹੁਰੇ ਦੀ ਡੈਥ ਹੋ ਗਈ ਸੀਗੀ, ਇੱਥੇ ਆਏ ਹੋਏ ਸੀਗੇ ਸਿੱਧਵਾਂ ਸਟੇਸ਼ਨ ਵਾਲਿਆਂ ਨਾਲ।
ਅੱਛਾ ਜੀ।
ਤਾਂ ਇਹ ਕਿਤੇ ਲਾਈਨ ਕ੍ਰਾਸ ਕਰਨ ਲੱਗੇ ਸੀਗੇ ਤਾਂ ਪੈਰ ਫਸ ਗਿਆ ਕਿਤੇ ਵਿੱਚ, ਤਾਂ ਉੱਥੇ ਡੈਥ ਹੋ ਗਈ ਇਹਨਾਂ ਦੀ।
ਲਾਈਨ ਕੌਣ ਕ੍ਰੋਸ ਕਰਨ ਲੱਗੇ ਸੀ?
ਰਿਸ਼ਪਾਲ ਕੌਰ।
ਤੁਹਾਡੇ ਕੀ ਲੱਗਦਾ?
ਮੇਰੀ ਵਾਈਫ ਸੀ।
ਠੀਕ।
ਹਾਂਜੀ।
ਕਿੰਨੇ ਦਿਨ ਹੋ ਗਏ ਸੀ ਇੱਥੇ ਆਇਆ ਨੂੰ?
ਸਰ, ਇੱਥੇ ਆਏ ਨੂੰ ਮੇਰੇ ਖਿਆਲ ਹੋਏਗਾ ਚਾਰ ਕੁ ਦਿਨ ਕਿ ਨਹੀਂ? ਹਾਂਜੀ, ਚਾਰ ਕੁ ਦਿਨ ਹੀ ਹੋਏ ਜੀ।
ਕਿੰਨੀ ਏਜ ਸੀਗੀ?
ਉਹਨਾਂ ਦੀ ਕੋਈ ਹੋਊਗੀ ਕੋਈ ਚਾਲੀ ਕਿਤੇ ਲਾਗੇ ਛਾਗੇ ਜੀ।
ਠੀਕ ਹੈ।
ਹਾਂਜੀ।
ਤੇ ਕਿੰਨੇ ਬੱਚੇ ਇਹਨਾਂ ਦੇ?
ਸਰ, ਦੋ ਗੁੱਡੀਆਂ ਸੀ, ਇੱਕ ਕਾਕਾ ਸੀ। ਹਾਂਜੀ।
ਕਿਹੜੀ ਜਗ੍ਹਾ ਰਹਿੰਦੇ ਹੋ ਤਾਂ ਤੁਸੀਂ?
ਅਸੀਂ ਰਹਿੰਦੇ ਜੀ ਆਪਣੇ ਅਮਰਜੀਤਪੁਰ ਜੀ।
ਅਮਰਜੀਤਪੁਰ?
ਹਾਂਜੀ, ਸੁਲਤਾਨਪੁਰ ਦੇ ਨਾਲ, ਹਾਂਜੀ, ਡੱਲੇ ਦੇ ਨਾਲ ਹੀ।
ਲੋਹੀਆਂ ਦੇ ਵਿੱਚ। ਠੀਕ ਹੈ।
ਹਾਂਜੀ।
ਤੇ ਇੱਥੇ ਕਿੱਥੇ ਆਏ ਹੋਏ ਸੀ?
ਇੱਥੇ ਸਿੱਧਵਾਂ ਸਟੇਸ਼ਨ ਵਾਲਿਆਂ।
ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਜੀ ਸੰਦੀਪ ਸਿੰਘ ਸਿੱਧੂ, ਸਿੱਧੂ ਸਿੱਧਵਾਂ ਵਾਲਾ ਜੀ।
ਸਿੱਧੂ ਸਾਹਿਬ, ਕੀ ਗੱਲਬਾਤ ਹੋਈ ਹੈ?
ਗੱਲਬਾਤ ਕੁਛ ਨਹੀਂ ਕੀ ਜੀ, ਪ੍ਰੋਬਲਮ ਕੋਈ ਨਹੀਂ ਸੀਗੀ, ਸਿਰਫ ਸਾਡੇ ਚਾਚਾ ਜੀ ਦੀ ਡੈਥ ਹੋਈ ਆ। ਉਹ ਡੈਥ ਦੇ ਸੰਬੰਧ ਵਿੱਚ ਆਏ ਹੋਏ ਸੀਗੇ, ਮੇਰੇ ਭੈਣ ਆ, ਚਾਚਾ ਜੀ ਦੀ ਬਿਟੀਆ ਆ, ਤੇ ਇਹਨਾਂ ਦੇ ਜਿਹੜਾ ਜਵਾਈ ਦੀ ਡੈਥ ਪਹਿਲਾਂ ਹੀ ਹੋਈ ਸੀਗੀ। ਅੱਜ ਇਹਨਾਂ ਦੇ ਜਵਾਈ ਦਾ ਸੀਗਾ ਭੋਗ ਤੇ ਭੋਗ ਤੇ ਜਾਣਾ ਸੀਗਾ, ਉਹ ਕਾਹਲੀ ਸੀਗੀ ਤੇ ਕਾਹਲੀ ਕਾਹਲੀ ਲੰਘਣ ਲੱਗੇ, ਪੈਰ ਪੂਰ ਫਸ ਗਿਆ ਤੇ ਉਹ ਟ੍ਰੇਨ ਦੀ ਚਪੇਟ 'ਚ ਆ ਗਿਆ ਜੀ।
ਕੀ ਨਾਮ ਸੀ ਉਹਨਾਂ ਦਾ?
ਉਹਨਾਂ ਦਾ ਰਿਸ਼ਪਾਲ ਕੌਰ ਜੀ, ਰਿਸ਼ਪਾਲ ਜੀ।
ਕਿਹੜੀ ਜਗ੍ਹਾ ਮੈਰਿਜ ਹੋਈ ਸੀ ਉਹਨਾਂ ਦੀ?
ਉਹ ਅਮਰਜੀਤ ਕੋਠੀ ਜਿਹੜਾ ਸੁਲਤਾਨਪੁਰ ਦੇ ਨੇੜੇ ਆ ਜੀ, ਅਮਰਜੀਤ।
ਠੀਕ।
ਹਾਂਜੀ।
ਇੱਥੇ ਕਿਹੜੀ ਜਗ੍ਹਾ ਆਏ ਹੋਏ ਸੀ?
ਇਹ ਸਿੱਧਵਾਂ ਸਟੇਸ਼ਨ ਵਾਲੇ ਜੀ, ਮੇਰੇ ਪਿੰਡ ਹੀ ਆ। ਹਾਂਜੀ ਹਾਂਜੀ, ਸਾਡੇ ਪਿੰਡ ਮੇਰੇ ਚਾਚੇ ਦੀ ਬਿਟੀਆ ਆ ਜੀ।
ਅੱਛਾ, ਤੁਹਾਡੇ ਪਿੰਡ ਹੀ ਆਏ ਹੋਏ ਸੀ।
ਹਾਂਜੀ।
ਠੀਕ ਠੀਕ ਹੈ। ਕਿਹੜੀ ਟ੍ਰੇਨ ਦੇ ਨੀਚੇ ਆਏ ਨੇ?
ਟ੍ਰੇਨ ਜੀ ਜਿਹੜੀ ਮਾਰਨਿੰਗ ਟਾਈਮ ਆ, ਜਿਹੜਾ ਡੱਬਾ ਆਉਂਦਾ ਛੋਟਾ, ਤੇ ਨੌ ਕੁ ਵਜੇ, ਨੌ ਕੁ ਵਜੇ ਜਿਹੜਾ ਆ ਡੀਐਮਯੂ ਛੋਟਾ ਡੱਬਾ ਜੀ।
ਡੀਐਮਯੂ।
ਹਾਂਜੀ ਹਾਂਜੀ।
ਹਾਂਜੀ ਸਰ। ਸਰ, ਕੀ ਮਾਮਲਾ ਜੀ ਇਹ?
ਮਾਮਲਾ ਅੱਜ ਇੱਕ ਡੀਐਮਯੂ ਟ੍ਰੇਨ ਜੋ ਕਿ ਨਕੋਦਰ ਤੋਂ ਲੁਧਿਆਣਾ ਜਾ ਰਹੀ ਸੀ ਤੇ ਪਿੰਡ ਸਿੱਧਵਾਂ ਲਾਗੇ ਇੱਕ ਲੜਕੀ ਜਿਸ ਦਾ ਨਾਮ ਰਿਸ਼ਪਾਲ, ਤੇ ਉਹ ਟ੍ਰੇਨ ਦੀ ਚਪੇਟ ਵਿੱਚ ਆਣ ਕਰਕੇ ਜਿਸ ਦੀ ਮੌਤ ਹੋ ਗਈ ਹੈ।
ਤੇ ਸਰ, ਕੀ ਕਾਰਵਾਈ ਕੀਤੀ ਜਾ ਰਹੀ?
ਇਹ ਇੱਕ ਸੌ ਚੁਰਾਨਵੇਂ ਬੀਐਨਐਸਐਸ ਦੀ ਕਾਰਵਾਈ ਕਰਕੇ ਤੇ ਲਾਸ਼ ਵਾਰਸਾਂ ਦੇ ਹਵਾਲੇ ਕੀਤੀ ਜਾ ਰਹੀ ਹੈ।
ਪੋਸਟਮਾਰਟਮ ਵਗੈਰਾ ਕਰਵਾਇਆ ਜਾਏ?
ਪੋਸਟਮਾਰਟਮ ਬਸ ਕਾਰਵਾਈ ਕਰ ਰਹੇ ਹਾਂ, ਇਸ ਤੋਂ ਬਾਅਦ ਪੋਸਟਮਾਰਟਮ ਪੂਰਾ ਕਰਵਾ ਕੇ ਤੇ ਲਾਸ਼ ਸੰਸਕਾਰ ਲਈ ਇਹਨਾਂ ਦੇ ਹਵਾਲੇ ਕਰ ਰਹੇ ਹਾਂ।
ਸਰ, ਇੱਥੇ ਆਏ ਨੂੰ ਮੇਰੇ ਖਿਆਲ ਹੋਏਗਾ ਚਾਰ ਕੁ ਦਿਨ ਕਿ ਨਹੀਂ? ਹਾਂਜੀ, ਚਾਰ ਕੁ ਦਿਨ ਹੀ ਹੋਏ ਜੀ।
ਅੱਜ ਇਹਨਾਂ ਦੇ ਜਵਾਈ ਦਾ ਸੀਗਾ ਭੋਗ ਤੇ ਭੋਗ ਤੇ ਜਾਣਾ ਸੀਗਾ, ਉਹ ਕਾਹਲੀ ਸੀਗੀ ਤੇ ਕਾਹਲੀ ਕਾਹਲੀ ਲੰਘਣ ਲੱਗੇ, ਪੈਰ ਪੂਰ ਫਸ ਗਿਆ।